ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar Batth Pigeons. ਜਿੱਦਾਂ ਕਿ ਜੀ ਸਾਡੇ ਬੜੇ ਮਾਣਯੋਗ ਸਤਿਕਾਰਯੋਗ, ਠੀਕ ਹੈ ਜੀ, ਤੇ ਪਿੱਛੇ ਹਰ ਸਾਲ tornament ਉੱਡਦਾ ਜੀ, ਠੀਕ ਹੈ ਜੀ। ਤੇ ਜਿੰਦੀ ਉਸਤਾਦ ਜੀ ਹੋਣੀ ਲੁਧਿਆਣੇ ਵਾਲੇ, ਵਿਕਾਸ ਉਸਤਾਦ ਜੀ ਹੋਣੀ, ਉਹਨਾਂ ਦੀ ਯਾਦ ਵਿੱਚ, ਠੀਕ ਹੈ ਜੀ। ਤੇ ਫ੍ਰੀ ਐਂਟਰੀ tornament ਹੀ, ਠੀਕ ਹੈ ਜੀ, ਜੇਠ ਦੇ ਤੀਸਰੇ ਐਤਵਾਰ ਹੀ। ਤੇ ਇਹਦੀ ਅਨਾਉਂਸਮੈਂਟ ਵੀ ਜਿਹੜੀ ਆ ਉਹ ਆਪਾਂ ਹੀ ਕੀਤੀ ਸੀ ਜੀ, ਠੀਕ ਹੈ ਜੀ। ਤੇ ਰਾਹੁਲ ਵੀਰ ਜੀ ਨਾਲ ਨੇ ਯਾਦ ਕੀਤਾ। ਤੇ ਅੱਜ ਵੀ ਇਨਾਮ ਵੰਡ ਸਮਾਰੋਹ ਆ ਜੀ, ਸਾਰੇ ਵੀਰ ਭਰਾ ਪਹੁੰਚ ਚੁੱਕੇ ਹੋਏ ਆ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਆ ਉਹਨਾਂ ਨੂੰ Kawar Batth Pigeon ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਤੇ ਹਾਂਜੀ ਜੀ, ਜਿੱਦਾਂ ਕਿ ਜੀ ਆਪਣਾ ਜਿਹੜੇ ਲੁਧਿਆਣੇ ਤੋਂ ਹੀ, ਠੀਕ ਹੈ ਜੀ, ਤੇ ਉਹਨਾਂ ਦੇ ਨਾਮ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਜੀ, ਠੀਕ ਹੈ ਜੀ। ਸ਼ੰਮੀ ਖਲੀਫਾ ਜੀ ਤੇ ਪਿੰਕੇ ਉਸਤਾਦ ਜੀ ਜੋ, ਠੀਕ ਹੈ ਜੀ, ਕਿਸ਼ਨ ਬਾਬਾ ਜੀ ਤੇ ਬੋਬੀ ਜੀ ਹੈਬੋਵਾਲ ਤੋਂ, ਠੀਕ ਹੈ ਜੀ, ਜੋਨੀ ਜੀ ਹੈਬੋਵਾਲ ਤੋਂ ਤੇ ਪੰਮਾ ਜੀ ਹੈਬੋਵਾਲ ਤੋਂ ਤੇ ਰਾਜੂ ਜੀ ਟਿੱਬਾ ਰੋਡ ਵਾਲੇ, ਠੀਕ ਹੈ ਜੀ, ਤੇ ਡਾਕਟਰ ਵਿਜੇ ਬਹਾਮੀਆਂ ਜੀ, ਠੀਕ ਹੈ ਜੀ, ਤੇ ਆ ਹਵਲਦਾਰ ਜੀ। ਤੇ ਇਹ ਸਾਰੇ ਜਿਹੜੇ ਵੀ ਆ ਜਿੰਦੀ ਉਸਤਾਦ ਜੀ ਦੀ ਪਾਰਟੀ ਦੇ ਤੇ ਲੁਧਿਆਣੇ ਤੋਂ ਮਾਣਯੋਗ ਸਤਿਕਾਰਯੋਗ ਆ ਜੀ ਇਹ ਸਾਰੇ। ਤੇ ਅੱਗੋਂ ਜਿਹੜੀ ਇਨਾਮ ਵੰਡ ਸਮਾਰੋਹ ਜਿਹੜਾ ਵਾ ਉਹ ਆਪਾਂ ਸ਼ੁਰੂ ਕਰਦੇ ਜੀ। ਸਾਡੇ ਨਾਲ ਚੇਅਰਮੈਨ ਸਾਹਿਬ ਹੋਣੀ ਵੀ ਜਿਹੜੇ ਆ ਐਡ ਹੋ ਚੁੱਕੇ ਹੋਏ ਆ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ, ਕੀ ਹਾਲ ਚਾਲ ਜੀ? ਠੀਕ ਠਾਕ ਆ ਸਾਹਿਬ ਜੀ। ਪਹਿਲਾਂ ਤੇ ਐਪਰੀਸ਼ੀਏਟ ਹਨਾ ਸਾਰੇ ਬਾਵੇ ਸਾਹਿਬ ਜੀ ਨਾਲ ਜਿਨ੍ਹਾਂ ਨੇ ਕਿ ਇਲਾਕੇ ਦਾ ਸ਼ੌਂਕ ਕਰਾਇਆ ਵਾ, ਠੀਕ ਹੈ ਜੀ। ਬਾਕੀ ਨਿਗਰਾਨੀ ਸਾਰੇ ਸੀਨੀਅਰਸ ਦੇ ਸ਼ੌਂਕ ਹੋ ਰਿਹਾ, ਠੀਕ ਹੈ ਜੀ। ਤੇ ਅੱਜ ਇਨਾਮ ਵੰਡ ਸਮਾਰੋਹ ਜੀ। ਲੋ ਜੀ, ਪਹਿਲਾਂ ਜਿਹੜੇ ਸੀਨੀਅਰਸ ਆਏ ਆ ਜੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਠੀਕ ਹੈ ਜੀ। ਬਾਬਾ ਸ਼ੰਨੂ ਜੀ ਉਸਤਾਦ ਜੀ ਹੋਣੀ, ਠੀਕ ਹੈ ਜੀ, ਤੇ ਤਾੜੀਆਂ ਮਾਰ ਦਿਓ ਜੀ, ਠੀਕ ਹੈ ਜੀ। ਲਓ ਜੀ, ਮੰਗੇ ਪਹਿਲਵਾਨ ਉਸਤਾਦ ਜੀ ਹੋਣੀ ਆਉਣ ਤੇ ਆਪਣਾ ਮਾਨ ਸਨਮਾਨ ਲੈਣ ਜੀ, ਠੀਕ ਹੈ ਜੀ। ਇਹ ਮਾਨ ਸਨਮਾਨ ਵੀ ਬਹੁਤ ਜ਼ਰੂਰੀ ਹੈ ਜੀ, ਤੇ ਤਾੜੀਆਂ ਮਾਰ ਦਿਓ ਜੀ ਸਾਰੇ, ਠੀਕ ਹੈ ਜੀ। ਇਹ ਬੜਾ ਵਧੀਆ ਜਿਹੜਾ ਸ਼ੌਂਕ ਆ, ਠੀਕ ਹੈ ਜੀ। ਜਿੰਦੀ ਉਸਤਾਦ ਜੀ ਹੋਣੀ, ਵਿਕਾਸ ਉਸਤਾਦ ਜੀ, ਇਹਨਾਂ ਦੀ ਜਿੰਨੀ ਵੀ ਪਾਰਟੀ ਆ, ਬਾਵੇ ਉਸਤਾਦ ਜੀ ਹੋਣੀ, ਠੀਕ ਹੈ ਜੀ, ਸਾਰਾ ਇਹਨਾਂ ਨੇ ਏਰੀਏ ਦਾ ਸ਼ੌਂਕ ਕਰਾਇਆ ਜੀ। ਲਓ ਜੀ, ਸਾਡੇ ਬੋਬੀ ਉਸਤਾਦ ਜੀ, ਕੌਂਸਲ ਸਾਹਿਬ ਜੀ ਨਵੀਂ ਵਾਦੀ ਤੋਂ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ।
ਬੋਬੀ ਉਸਤਾਦ ਜਨਤਰਾ ਸਾਹਿਬ।
ਲਓ ਜੀ, ਅੱਗੋਂ ਸਾਡੇ ਬੋਬੀ ਉਸਤਾਦ ਜੀ ਹੋਣੀ ਸੂਰ ਮੰਡੀ ਤੋਂ, ਠੀਕ ਹੈ ਜੀ, ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਉਹ ਕੀਤਾ ਜਾਏਗਾ ਜੀ ਸਭ ਦੀ ਮੌਜੂਦਗੀ ਦੇ ਵਿੱਚ। ਤਾੜੀਆਂ ਮਾਰ ਦਿਓ ਵੀਰ ਜੀ। ਇਹ ਜੀ ਆਪਣੇ ਪ੍ਰਿੰਸ ਵੀਰ ਜੀ ਹੋਣੀ, ਠੀਕ ਹੈ ਜੀ, ਤੇ ਜਿਹੜੇ ਨਾਂ ਤੋਂ ਛੱਤ ਉੱਡਦੀ ਆ, ਪ੍ਰਿੰਸ ਗੰਗਾ ਬਿਲਡਿੰਗ, ਠੀਕ ਹੈ ਜੀ।
ਜਨਤਰਾ
ਆਓ ਜੀ ਅੱਗੋਂ ਜੀ ਸਾਡੇ ਜਨਕੇ ਉਸਤਾਦ ਜੀ ਹੋਣੀ, ਠੀਕ ਹੈ ਜੀ। ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕਮੇਟੀ ਮੈਂਬਰਸ ਚੇਅਰਮੈਨ ਸਾਹਿਬ ਉਹਨਾਂ ਦੀ ਹਾਜ਼ਰੀ ਵਿੱਚ ਕੀਤਾ ਜਾ ਰਿਹਾ ਜੀ। ਆਓ ਜੀ ਅੱਗੋਂ।
ਵਿਸ਼ਾਲ ਸਾਹਿਬ।
ਆਓ ਜੀ, ਵਿਸ਼ਾਲ ਉਸਤਾਦ ਜੀ ਹੋਣੀ ਵੀ ਸਾਡੇ ਨਾਲ ਜੁੜੇ ਆ ਜੀ। ਵਿਸ਼ਾਲ ਉਸਤਾਦ ਜੀ ਨਾਲ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਸਭ ਦੀ ਮੌਜੂਦਗੀ ਕੀਤਾ ਜਾ ਰਿਹਾ। ਤਾੜੀਆਂ ਮਾਰ ਦਿਆ ਕਰੋ ਯਾਰ। ਇਹ ਅਨੂਪ ਉਸਤਾਦ ਜੀ ਹੋਣੀ ਭੱਦਰਕਾਲੀ ਤੋਂ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ, ਠੀਕ ਹੈ ਜੀ, ਸਭ ਦੀ ਮੌਜੂਦਗੀ ਦੇ ਵਿੱਚ ਕੀਤਾ ਜਾ ਰਿਹਾ ਜੀ।
ਰਿੰਪੀ ਸਾਹਿਬ ਗਵਾਲਮੰਡੀ ਤੋਂ।
ਰਿੰਪੀ ਉਸਤਾਦ ਜੀ ਨਹੀਂ ਆਏ ਜੀ ਗਵਾਲ ਮੰਡੀ ਤੋਂ। ਰਿੰਪੀ ਉਸਤਾਦ ਜੀ ਨਾਲ ਦਾ ਵੀ ਆਦਰ ਮਾਨ ਸਤਿਕਾਰ। ਉਹ ਜੀ ਰਿੰਪੀ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਜੀ, ਤਾੜੀਆਂ ਮਾਰਦੇ ਜੀ। ਠੀਕ ਹੈ ਜੀ। ਰਾਜੂ ਉਸਤਾਦ ਜੀ ਹੋਣੀ ਜੀ। ਲਓ ਜੀ, ਰਾਜੂ ਉਸਤਾਦ ਜੀ ਨਾਲ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਤਾੜੀਆਂ ਜੀ। ਲਓ ਜੀ, ਹੋਰ ਕੋਈ ਸੀਨੀਅਰਸ?
ਮੇਨ ਪਾਰਟੀ ਦੇ ਬਾਵਾ ਸਾਹਿਬ ਜੀ।
ਆਓ ਜੀ। ਲਓ ਜੀ, ਚੇਅਰਮੈਨ ਸਾਹਿਬ ਸਾਡੇ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਜਿਹੜਾ ਵਾ, ਠੀਕ ਹੈ ਜੀ, ਸਭ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ।
ਰਾਹੁਲ ਸਾਹਿਬ।
ਬਿਲਕੁਲ ਜੀ, ਬਾਵੇ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ, ਨਾਲ ਹੀ ਜੀ ਰਾਹੁਲ ਉਸਤਾਦ ਜੀ ਹੋਣੀ, ਠੀਕ ਹੈ ਜੀ। ਤਾੜੀਆਂ ਮਾਰ ਤੋ ਸਾਹਮਣੇ ਸਾਈ, ਠੀਕ ਹੈ ਜੀ। ਹੁਣ ਜੀ ਸਾਡੇ ਰਾਹੁਲ ਉਸਤਾਦ ਜੀ ਨਾਲ ਦਾ ਮਾਨ ਸਤਿਕਾਰ ਜੀ, ਤੇ ਬੜਾ ਯੋਗਦਾਨ ਹੈ ਜੀ ਇਹਨਾਂ ਦਾ tornament ਕਰਵਾਉਣ ਦੇ ਵਿੱਚ, ਠੀਕ ਹੈ ਜੀ। ਜੀ ਲਓ ਜੀ, ਸਰ ਭਾਈ ਦਾ ਵੀ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਲਓ ਜੀ, ਬਿੱਲੇ ਭਾਈ ਹੋਣੀ, ਠੀਕ ਹੈ ਜੀ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਮੌਜੂਦਗੀ ਦੇ ਵਿੱਚ।
ਡੇਲੀ ਨੀਡ ਤੋਂ।
ਲਓ ਜੀ, ਬਿੱਲੇ ਭਾਜੀ ਹੋਣੀ ਡੇਲੀ ਨੀਡ ਤੋਂ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਸਾਡੇ ਸੰਨੀ ਵੀਰ ਜੀ ਹੋਣੀ ਸਦਰ ਬਾਜ਼ਾਰ ਤੋਂ, ਠੀਕ ਹੈ ਜੀ,
ਸਾਗਰ ਭਾਈ।
ਤੇ ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾਏਗਾ ਜੀ, ਠੀਕ ਹੈ ਜੀ।
ਆਇਓ ਸਾਗਰ।
ਸੰਨੀ ਵੀਰ ਜੀ ਉਹਨਾਂ ਦਾ ਸਦਰ ਬਾਜ਼ਾਰੋਂ।
ਰਿੰਗਰਚੂ।
ਆ ਜੀ ਇੱਕ ਸਾਡੇ ਰਾਜੂ ਵੀਰ ਜੀ ਹੋਣੀ ਆ, ਵਿੱਚ ਕੋਲ ਕਰ ਰਹੇ ਆ, ਮਾਜ਼ਰਤ। ਲਓ ਜੀ, ਰਿੰਕੂ ਉਸਤਾਦ ਜੀ ਹੋਣੀ, ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਲਓ ਜੀ, ਹਣੀ ਉਸਤਾਦ ਜੀ ਉਹਨਾਂ ਦਾ ਵੀ ਜਿਹੜਾ ਵਾ ਆਦਰ ਮਾਨ ਸਤਿਕਾਰ, ਠੀਕ ਹੈ ਜੀ। ਲਓ ਜੀ, ਸਾਡੇ ਲਵ ਵੀਰ ਜੀ ਹੋਣੀ, ਠੀਕ ਹੈ ਜੀ, ਇਹਨਾਂ ਦਾ ਵੀ ਸਨਮਾਨ ਬੜਾ ਜ਼ਰੂਰੀ ਆ। ਸਾਰੀ ਛੱਤ ਹੀ ਇਹਨਾਂ ਦੇ ਅੰਡਰ ਹੀ ਉੱਡਦੀ ਰਹੀ ਆ, ਠੀਕ ਹੈ ਜੀ। ਤਾੜੀਆਂ ਮਾਰ ਦਿਓ ਜੀ ਤੇ ਲਵ ਭਾਈ ਵਾਸਤੇ। ਲਓ ਜੀ, ਕਰਨ ਵੀਰ ਜੀ ਹੁਣਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ, ਠੀਕ ਹੈ ਜੀ, ਸਭ ਦੀ ਹਾਜ਼ਰੀ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਸਾਰੀਆਂ ਮੁਨਸਬੀਆਂ ਭਾਈ ਹਰਾਂ ਨੇ ਕੀਤੀਆਂ।
ਤਾੜੀਆਂ ਮਾਰ ਦਿਓ ਜੀ ਇਹਦੇ ਵਾਸਤੇ ਵੀ, ਇਹ ਵੀ ਇੱਕ ਬੜੀ ਡਿਊਟੀ ਹੁੰਦੀ ਹੈ ਜੀ। ਧੰਨਵਾਦ ਵੀਰ ਜੀ ਉਹਨਾਂ ਦਾ। ਲਓ ਜੀ, ਸਾਡੇ ਅਰੁਣ ਵੀਰ ਜੀ ਹੋਣੀ, ਠੀਕ ਹੈ ਜੀ। ਲਓ ਜੀ, ਅਰੁਣ ਵੀਰ ਜੀ ਨਾਲ ਦਾ ਵੀ ਜਿਹੜਾ ਵਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਰਾਹੁਲ ਭਾਜੀ ਨਾਲ ਲਓ, ਬਾਵੇ ਭਾਜੀ ਨਾਲ ਲਓ। ਲਓ ਜੀ, ਲਵ ਵੀਰ ਜੀ ਹੁਣੀ ਆਏ ਆ ਜੀ। ਲਵ ਵੀਰ ਜੀ ਨਾਲ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਕਰਾ ਲਿਓ ਨਾਲ।
ਮੈਂ ਬਾਅਦ ਚੋਂ ਕਰਨਾ, ਇੱਧਰ ਘਰ ਹੀ ਆ।
ਚੇਅਰਮੈਨ ਸਾਹਿਬ, ਵੇਖਿਓ, ਸਨੈਪ ਕਰਾ ਲਓ। ਜੀ, ਕਰਨ ਵੀਰ ਜੀ ਨਾਲ ਦਾ ਵੀ ਜਿਹੜਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਜੀ ਇਹ ਸਾਜਨ ਵੀਰ ਜੀ ਹੋਣੀ ਆ, ਠੀਕ ਹੈ ਜੀ। ਇਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ, ਠੀਕ ਹੈ ਜੀ। ਉਹ ਜੀ ਜਿਨ੍ਹਾਂ ਨੇ ਕੱਪ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਤੇ ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ, ਠੀਕ ਹੈ ਜੀ, ਤੇ ਸਾਰੀ ਕਮੇਟੀ ਮੈਂਬਰ ਵੱਲੋਂ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਲਓ ਜੀ, ਇਹ ਸਾਡੇ ਦੀਪੂ ਵੀਰ ਜੀ ਹੋਣੀ ਆ, ਇਹਨਾਂ ਦਾ ਵੀ ਜਿਹੜਾ ਵਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਵਾ, ਠੀਕ ਹੈ ਜੀ, ਉਹਨਾਂ ਸਾਰਿਆਂ ਨੂੰ ਕੀਤਾ ਜਾਏਗਾ। ਆ ਲਓ ਜੀ, ਹਰਮਨ ਵੀਰ ਜੀ ਹੋਣੀ ਆ, ਇਹਨਾਂ ਨੇ ਵੀ ਕੱਪ ਦੇ ਵਿੱਚ ਜਿਹੜਾ ਪਾਰਟੀਸਪੇਟ ਕੀਤਾ ਸੀ। ਲਓ ਜੀ, ਅੱਗੋਂ ਸਾਡੇ ਸੰਨੀ ਵੀਰ ਜੀ ਹੋਣੀ ਸਦਰ ਬਾਜ਼ਾਰ ਤੋਂ, ਇਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ ਜੀ ਟੂਰਨਾਮੈਂਟ ਦੇ ਵਿੱਚ, ਠੀਕ ਹੈ ਜੀ। ਲਓ ਜੀ, ਸਾਗਰ ਵੀਰ ਜੀ ਨਾਲ ਨੇ ਵੀ ਪਾਰਟੀਸਪੇਟ ਕੀਤਾ ਸੀ ਜੀ ਟੂਰਨਾਮੈਂਟ ਦੇ ਵਿੱਚ, ਠੀਕ ਹੈ ਜੀ। ਤੇ ਇਹ ਵੀ ਇੱਕ ਬੜਾ ਵਧੀਆ ਉਪਰਾਲਾ ਜੀ, ਜਿਨ੍ਹਾਂ ਨੇ ਵੀ ਪਾਰਟੀਸਪੇਟ ਜਿਹੜਾ ਕੀਤਾ ਵਾ। ਠੀਕ ਹੈ ਉਸਤਾਦ ਜੀ।
ਹੋਰ ਰਾਹੁਲ।
ਆਓ ਜੀ। ਲਓ ਜੀ, ਬੁਲਟ ਵੀਰ ਹੋਣਾ ਨੇ ਵੀ ਪਾਰਟੀਸਪੇਟ ਜਿਹੜਾ ਕੀਤਾ ਸੀ, ਠੀਕ ਹੈ ਜੀ।
ਹੋਰ।
ਤੇ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ, ਠੀਕ ਹੈ ਜੀ।
ਪ੍ਰਿੰਸ ਹਰਾਂ ਹੋ ਗਿਆ।
ਲਓ ਜੀ, ਮਣੀ ਵੀਰ ਜੀ ਹੁਣੀ ਕਲਰਾਂ ਤੋਂ, ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ ਜੀ, ਠੀਕ ਹੈ ਜੀ। ਠੀਕ ਹੈ ਜੀ, ਸਭ ਦੀ ਮੌਜੂਦਗੀ ਦੇ ਵਿੱਚ, ਸਭ ਸੀਨੀਅਰਸ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ, ਠੀਕ ਹੈ ਜੀ। ਆ ਜੀ ਸਾਡੇ ਅੰਕੁਸ਼ ਵੀਰ ਜੀ ਹੁਣੀ ਆ ਤੇ ਹਾਂਜੀ ਜੀ, ਅੰਕੁਸ਼ ਵੀਰ ਜੀ ਨੇ ਵੀ ਜਿਹੜਾ ਵਾ ਉਹ ਪਾਰਟੀਸਪੇਟ ਕੀਤਾ ਸੀ ਜੀ, ਠੀਕ ਹੈ ਜੀ, ਟੂਰਨਾਮੈਂਟ ਦੇ ਵਿੱਚ ਤੇ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਇੱਧਰ ਵੇਖ ਲਓ ਜੀ, ਇਧਰ ਜੀ ਬੁਲਟ ਭਾਜੀ ਆ, ਵਿਸ਼ਾਲ ਉਸਤਾਦ ਜੀ ਹੋਣੀ ਆ, ਠੀਕ ਹੈ ਜੀ, ਰਾਜੂ ਉਸਤਾਦ ਜੀ ਹੋਣੀ ਆ, ਨੂਰ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਸਭ ਦੀ ਸੀਨੀਅਰਸ ਜੀ, ਬੋਬੀ ਉਸਤਾਦ ਜੀ ਹੋਣੀ, ਜਿਨ੍ਹਾਂ ਨੇ ਵੀ ਪਾਰਟੀਸਪੇਟ ਕੀਤਾ ਸੀ ਜੀ, ਠੀਕ ਹੈ ਜੀ। ਤੇ ਹੁਣ ਜੀ ਲਓ ਜੀ, ਇਸ ਟੂਰਨਾਮੈਂਟ ਦੇ ਵਿੱਚ ਜਿਹੜਾ ਵਾ ਬੱਚੇ ਦਾ ਨਾਮ ਜਿਹੜਾ ਵਾ, ਠੀਕ ਹੈ ਜੀ, ਸਾਡੇ ਝਣਕੇ ਉਸਤਾਦ ਜੀ ਹੋਣੀ ਆ। ਤਾੜੀਆਂ ਮਾਰ ਦਿਓ ਜੀ, ਇਹਨਾਂ ਦਾ ਆਇਆ ਜੀ ਬੱਚੇ ਦਾ ਨਾਮ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਹਨ ਝਣਕੇ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਜੀ ਝਣਕੇ ਉਸਤਾਦ ਜੀ, ਤਾੜੀਆਂ ਮਾਰ ਦਿਓ ਜੀ। ਕਿੰਨੇ ਵਜੇ ਬੈਠਾ ਸੀ ਬੱਚਾ, ਇਹ ਵੀ ਦੱਸ ਦਿਓ ਚੇਅਰਮੈਨ।
ਬੱਚੇ ਤ- ਪਹਿਲੇ ਬੱਚੇ ਨੇ ਨਾਮ ਲੈ ਲਿਆ, ਬਾਕੀ ਤਿੰਨ ਬੱਚੇ ਬੈਠੇ ਸੀ ਉਹਦੇ ਬਾਟਾ ਟੱਪ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਝਣਕੇ ਉਸਤਾਦ ਜੀ ਨੂੰ। ਹਾਂਜੀ ਜੀ, ਅੱਗੋਂ ਤੀਸਰਾ ਨਾਮ ਜੀ।
ਉਹ ਤੀਸਰਾ ਨਾਮ ਅਵਤਾਰ ਜੀ।
ਜੀ ਤੀਸਰਾ ਨਾਮ ਜਿਹੜਾ ਸੀ, ਠੀਕ ਹੈ ਜੀ, ਪ੍ਰਿੰਸ ਗੰਗਾ ਬਿਲਡਿੰਗ, ਆਪਣੇ ਅਵਤਾਰ ਭਾਜੀ ਹੋਣੀ, ਠੀਕ ਹੈ ਜੀ। ਤੇ ਇਹ ਜੀ ਆਪਣਾ ਪ੍ਰਿੰਸ ਵੀਰ।
ਠੀਕ ਹੈ ਜੀ, ਤੀਸਰਾ ਇਨਾਮ ਸਭ ਦੀ ਹਾਜ਼ਰੀ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਲਓ ਜੀ, ਦੂਸਰਾ ਇਨਾਮ ਸਾਡੇ ਬਿੱਲੇ ਭਾਈ ਹੋਣੀ ਜੀ, ਠੀਕ ਹੈ ਜੀ, ਡੇਲੀ ਨੀਡ ਵਾਲੇ, ਇਹਨਾਂ ਦਾ ਹੀ ਸੈਕਿੰਡ ਪ੍ਰਾਈਜ਼। ਤਾੜੀਆਂ ਮਾਰ ਦਿਓ ਜੀ ਸੈਕਿੰਡ ਪ੍ਰਾਈਜ਼ ਵਾਸਤੇ। ਸਭ ਦੀ ਮੌਜੂਦਗੀ ਦੇ ਵਿੱਚ ਪ੍ਰਾਈਜ਼ ਦਿੱਤਾ ਜਾ ਰਿਹਾ ਜੀ। ਲਓ ਜੀ, ਇਹੀ ਸੈਕਿੰਡ ਇਨਾਮ, ਠੀਕ ਹੈ ਜੀ। ਹਾਂਜੀ, ਆਇਓ ਜੀ।
First prize.
First prize ਇਹਦੇ ਵਿੱਚ ਜਿਹੜਾ ਵਾ, ਠੀਕ ਹੈ ਜੀ, ਬੋਬੀ ਉਸਤਾਦ ਜੀ ਹੋਣੀ ਸੂਰ ਮੰਡੀ ਤੋਂ, ਠੀਕ ਹੈ ਜੀ। ਨਾਲ ਸਾਡੇ ਬੋਬੀ ਉਸਤਾਦ ਜੀ ਕੌਂਸਲ ਸਾਹਿਬ, ਠੀਕ ਹੈ ਜੀ, ਚੇਅਰਮੈਨ ਸਾਹਿਬ ਮੰਗੇ ਪਹਿਲਵਾਨ ਉਸਤਾਦ ਜੀ ਹੋਣੀ, ਬਾਬਾ ਸ਼ੰਨੂ ਜੀ ਉਸਤਾਦ ਜੀ ਹੋਣੀ, ਠੀਕ ਹੈ ਜੀ, ਸਭ ਦੀ ਹਾਜ਼ਰੀ ਦੇ ਵਿੱਚ। ਹੁਣ ਉਸਤਾਦ ਜੀ ਤੁਹਾਨੂੰ ਫਸਟ ਇਨਾਮ ਦੀਆਂ ਜੀ, ਠੀਕ ਹੈ ਜੀ। ਹਾਂਜੀ, ਲਓ ਜੀ, ਹਿੱਟ ਪ੍ਰਵਾਜ ਬੋਬੀ ਉਸਤਾਦ ਜੀ ਹੋਣੀ ਸੂਰ ਮੰਡੀ ਤੋਂ, ਹਿੱਟ ਪ੍ਰਵਾਜ ਵੀ ਇਹਨਾਂ ਦੀ ਹੀ, ਠੀਕ ਹੈ ਜੀ। ਤੇ ਉਸਤਾਦ ਜੀ ਦੱਸ ਦਿਓ ਮਾੜਾ ਜਿਹਾ ਹਿੱਟ ਪ੍ਰਵਾਜ ਕਿੰਨੇ ਵਜੇ ਤੱਕ ਦੀ? ਢਾਈ ਵਜੇ ਦੀ। ਲਓ ਜੀ, ਢਾਈ ਵਜੇ ਤੱਕ ਜਿਹੜਾ ਦੋ ਪੈਂਤੀ ਦੇ ਕਬੂਤਰ ਬੈਠਾ ਸੀ, ਠੀਕ ਹੈ ਜੀ।
ਦੋ ਪੈਂਤੀ।
ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਨੂੰ Kawar batth PIGEON ਵੱਲੋਂ ਤੇ ਜਿੰਨੇ ਵੀ ਸਾਡੇ ਆਲ ਅੰਮ੍ਰਿਤਸਰ ਦੇ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਸਾਡੇ ਕਾਲੂ ਵੀਰ ਜੀ ਨਹੀਂ ਹੋਣ ਆਏ, ਇਹਨਾਂ ਨੇ ਵੀ tornament ਦੇ ਵਿੱਚ
ਕਾਲੂ ਆਤਰਾ
ਪਾਰਟੀਸਪੇਟ ਕੀਤਾ ਸੀ ਜੀ, ਠੀਕ ਹੈ ਜੀ, ਤੇ ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਆ, ਠੀਕ ਹੈ ਜੀ। ਲਓ ਜੀ, ਇਹ ਜਿਨ੍ਹਾਂ ਦੇ ਵੀ ਇਨਾਮ ਸੀ, ਠੀਕ ਹੈ ਜੀ, ਹਿੱਟ ਕਬੂਤਰ ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ, ਠੀਕ ਹੈ ਜੀ, ਸਭ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਨੇਪਰੇ ਚੜਿਆ ਵਾ। ਤੇ ਜਿਨ੍ਹਾਂ ਦੇ ਵੀ ਇਨਾਮ ਆਏ ਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਆਪਣੇ ਪ੍ਰਿੰਸ ਭਾਜੀ ਗੰਗਾ ਬਿਲਡਿੰਗ ਤੋਂ, ਉਹਨਾਂ ਦਾ ਤੀਸਰਾ ਇਨਾਮ ਸੀ, ਠੀਕ ਹੈ ਜੀ।
ਉਹਨੂੰ ਆਵਾਜ਼ ਦੇ ਆਵਾਜ਼ ਦੇ।
ਉਹ ਵੀ ਉਸਤਾਦ ਜੀ ਉਹਨਾਂ ਦਾ ਪਹਿਲਾ ਨੰਬਰ ਸੀ, ਠੀਕ ਹੈ ਜੀ। ਦੂਸਰਾ ਨੰਬਰ ਸਾਡੇ ਡੇਲੀ ਨੀਡ ਤੋਂ ਬਿੱਲੇ ਭਾਜੀ ਹੁਣੀ ਉਹਨਾਂ ਦਾ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।